ਸਾਡੀ ਟੀਮ ਦੇ ਸਾਰੇ ਸਪਾਂਸਰ, ਕਮੈਂਟਰੀ ਤੇ ਬਰਮਿੰਘਮ ਦੀ ਟੀਮ ਦੇ ਸਪਾਂਸਰ, ਮੇਰੀ ਬੇਨਤੀ ਆ ਮੇਨ ਗੇਟ ਦੇ ਕੋਲ ਚਲੇ ਜਾਣ, ਕਿਉਂਕਿ ਅਗਲਾ ਮੈਚ ਹੋਮ ਗਰਾਊਂਡ ਦੀ ਟੀਮ ਦਾ ਹੋਵੇਗਾ ਤੇ ਇੱਕ ਫੋਟੋ ਜਿਹੜੀ ਯਾਦਗਾਰੀ ਹੋਵੇਗੀ ਕਿ ਮੇਰੀ ਮਠੱਡਿਆਂ ਵਾਲੇ ਸੱਤੇ ਦਾ, ਬਲਜਿੰਦਰੇ ਭਿੰਡਰਾਂ ਵਾਲੇ ਦਾ ਤੇ ਬਲਵਿੰਦਰ ਦੁੱਲੇ ਉਹਨਾਂ ਦਾ ਕਿ
ਕਿਤੇ ਵੀ ਹੁਣ ਜਿੱਥੇ ਟਰੋਫੀਆਂ ਦੀ ਵੈਨ ਹੈ, ਉੱਥੇ ਪਹੁੰਚ ਜਾਣ। Thank you ਜੀ, ਓਵਰ ਟੂ you.
ਸਾਹਮਣੇ ਵੇਖਦਾ Gharachon ਵਾਲਾ, ਆਓ ਘਾਂਗੇ ਵਾਲਾ ਕਰਦਾ ਬੜਾਂਗਾ, ਪਰ Gharachon ਵਾਲਾ ਹੈ। ਆਓ ਕਹਿੰਦੇ ਜਿੱਥੇ ਵਸਦਾ ਮੇਲ ਜਿਹਦਾ ਜਿੰਦੜੀ ਏ ਚਾਹੁੰਦੀ ਏ, ਇਸ ਰੁੱਤੇ ਖਾਬ ਬੜੇ ਆਉਂਦੇ ਨੇ, ਪਰ ਭੈੜੀ ਨੀਂਦਰ ਨਾ ਆਉਂਦੀ ਏ, ਪਰ ਭੈੜੀ।
ਸਾਹਮਣੇ ਕੁਲਜੀਤ ਹੇਜ ਕਬੱਡੀ ਕਲੱਬ ਦੀ ਟੀਮ ਦਾ ਪਲੇਅਰ ਮੇਰੇ ਵੀਰੋ, ਸਿੰਘ ਦੀ ਕਿੰਗ। ਆਓ ਕਿ ਤੈਨੂੰ ਹਿੱਕ ਦੇ ਜ਼ੋਰ ਤੇ ਲੈ ਜਾਣਾ।
ਗੋਲਡ ਮੈਡਲ ਦੇ ਨਾਲ ਸਨਮਾਨ ਹੋਵੇਗਾ। ਲਓ ਧਾਕੜਾ ਗੋਗੜੀਆਂ ਗਾਉਂ ਹੈ, ਹਰਿਆਣੇ ਕਾ ਛੋਰਾ, ਪਰ Gharachon ਵਾਲਾ ਕਿੱਥੇ ਦੱਬਦਾ ਹੈ ਕਿ ਤੇਰੇ ਯਾਰ ਤਗੜਾ ਖੇਡਿਆ ਹੈ, ਪਰ ਧਾਕੜਾ ਗੋਗੜੀਆਂ ਵਾਲਾ ਆਹ ਕਰਾਉਂਦਾ ਬੱਲੇ ਬੱਲੇ। ਵੇਖਦਾ ਆਹ ਟੱਕਰ ਸਿਰੇ ਦੀ ਹੈ, ਮੁਕਾਬਲਾ ਸਖਤ ਹੈ, ਲੱਗਦਾ ਜ਼ੋਰ ਲਓ।